ਮੈਂ ਸਮਝਾਉਣਾ, ਮੈਂ ਸਮਝਾਉਣਾ।
ਹਾਂ, ਦੱਸੋ।
ਹਰੇਕ ਦੇ ਢਿੱਡ ਲੱਗਿਆ ਪਾਈ ਅੱਧਾ ਕਿਲੋ ਉਧਰ, ਪਾਈ ਅੱਧਾ ਐਂ ਕਰ ਕੇ ਬਸ ਤੁਹਾਨੂੰ ਸਮਝਾ ਸੀ ਹੁਣ।
ਗਰੀਬਾਂ ਦੇ ਰਾਸ਼ਨ ਤੇ ਡਾਕਾ, ਡਿਪੂ ਹੋਲਡਰ ਨੇ ਕੈਮਰੇ ਤੇ ਕਬੂਲਿਆ।
ਭਾਈ ਆ ਉੱਧਰ ਤਾਂ ਤੁਸੀਂ ਚੱਲ ਮੰਨ ਲਓ ਕਰ ਲੈਂਦੇ ਆ, ਪਰ ਸਾਡਾ ਉਹ ਜਿਹੜਾ ਡੇਢ ਕੁ ਕਿੱਲੋ ਦਾ ਪੈਂਦਾ, ਉਹ ਤਾਂ ਗੱਲ ਵੱਖਰੀ ਆ ਨਾ।
ਇੰਸਪੈਕਟਰਾਂ ਦੀ ਮਿਲੀ ਭੁਗਤ। ਜੀ ਹਾਂ, ਗਰੀਬਾਂ ਦੀ ਲੁੱਟ ਦੀਆਂ ਇਹ ਤਸਵੀਰਾਂ ਮੁਕਤਸਰ ਸ਼ਹਿਰ ਦੇ ਅਬੋਹਰ ਰੋਡ ਤੇ ਪੈਂਦੀ ਗਲੀ ਨੰਬਰ ਇੱਕ ਦੇ ਵਿੱਚ ਸਥਿਤ ਰਾਸ਼ਨ ਡਿਪੂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਸ਼ਰੇਆਮ ਡਿਪੂ ਹੋਲਡਰ ਦੇ ਵੱਲੋਂ ਲੋੜਵੰਦਾਂ ਨੂੰ ਦਿੱਤੇ ਜਾਣ ਵਾਲੇ ਰਾਸ਼ਨ ਦੀ ਤੁਲਾਈ 'ਚ ਸ਼ਰੇਆਮ ਹੇਰਾਫੇਰੀ ਕੀਤੀ ਜਾ ਰਹੀ ਹੈ। ਉਹ ਵੀ ਸੌ ਜਾਂ ਦੋ ਸੌ ਗ੍ਰਾਮ ਨਹੀਂ, ਬਲਕਿ ਕਰੀਬ ਕਿਲੋ ਤੋਂ ਡੇਢ ਕਿਲੋ ਕਣਕ ਲੋਕਾਂ ਨੂੰ ਘੱਟ ਤੋਲ ਕੇ ਦਿੱਤੀ ਜਾ ਰਹੀ ਹੈ। ਡਿਪੂ ਹੋਲਡਰ ਦੇ ਵੱਲੋਂ ਕੀਤੇ ਜਾ ਰਹੇ ਇਸ ਕਾਰੇ ਬਾਰੇ ਜਦੋਂ PTC News ਨੂੰ ਜਾਣਕਾਰੀ ਮਿਲੀ ਤਾਂ ਮੌਕੇ ਤੇ ਪਹੁੰਚ ਕੇ ਇਸ ਦੀ ਤਸਦੀਕ ਕਰਨ ਦੇ ਲਈ ਇਹ ਵੀਡੀਓ ਬਣਾਈ ਗਈ, ਜਿਸ ਦਾ ਪਤਾ ਲੱਗਣ ਤੇ ਡਿਪੂ ਹੋਲਡਰ ਦੇ ਵੱਲੋਂ ਨਾ ਸਿਰਫ ਪੱਤਰਕਾਰ ਦੇ ਨਾਲ ਬਦਸਲੂਕੀ ਕੀਤੀ ਗਈ, ਸਗੋਂ ਕੈਮਰਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ।
ਤੇਰਾ ਡੀਪੂ ਆ, ਮੈਂ ਪੁੱਛ ਰਿਹਾ।
ਔਖੇ ਹੋਣ ਵਾਲੀ ਕਿਹੜੀ ਗੱਲ ਹੈ?
ਮੈਂ ਤੈਨੂੰ ਇਹ ਪੁੱਛ, ਟੂਣ ਥੱਲੇ ਕਰ,
ਯਾਰ ਬਬਲੂ, ਤੂੰ ਚੁੱਪ ਕਰ ਜਾ ਯਾਰ।
ਥੱਲੇ ਕਰਨ ਵਾਲੀ ਕਿਹੜੀ ਗੱਲ ਹੈ?
ਥੱਲੇ ਕਰ।
ਕੀ ਹੋ ਗਿਆ?
ਹਾਂ, ਥੱਲੇ ਕਰ ਟੂਣ।
ਹਾਂ, ਟੋਨ ਥੱਲੇ ਕਰ ਤੂੰ।
ਹਾਂ, ਡਿਪੂ ਤੇਰਾ ਇਹ?
ਤੇਰਾ ਥੱਲੇ ਡਿੱਪੂ
ਹੈਲੋ, ਉਹ ਹੈਲੋ, ਉਹ ਯਾਰ ਛੱਡ ਦੇ ਯਾਰ, ਹੁਣ ਤੂੰ ਛੱਡ ਦੇ, ਕੀ ਕਹਿਣਾ ਹੁਣ?
ਤੇਰਾ ਡਿਪੂ ਆ? ਮੈਂ ਇਹ ਪੁੱਛ ਰਿਹਾ, ਤੇਰਾ ਡਿਪੂ ਆ ਇਹ? ਟੂਣ ਥੱਲੇ ਕਰਕੇ ਗੱਲ ਕਰ।
ਤੇ ਟੋਨ ਨੂੰ ਕੀ ਹੋ ਜਾਊਗਾ?
ਹਾਂ, ਤੇ ਫੇਰ ਦੱਸ
ਕੀ ਹੋ ਜਾਊਗਾ ਫਿਰ? ਫੇਰ ਕੀ ਹੋ ਜਾਊਗਾ? ਹਾਂ,
ਤੂੰ ਕਿਉਂ ਬੋਲਦੀ ਜਾਂਦਾ?
ਫੇਰ।
ਕੀ ਹੋ ਜਾਊਗਾ?
ਮੈਂ ਦੋਵਾਂ ਦਾ ਮਾਰਨੀ ਸੀ ਕੰਨ ਤੇ ਮੈਂ।
ਡਿਪੂ ਹੋਲਡਰ ਦੇ ਵੱਲੋਂ ਕੀਤੀ ਜਾ ਰਹੀ ਇਸ ਧਾਂਦਲੀ ਬਾਰੇ ਜਦੋਂ ਖੁਰਾਕ ਸਪਲਾਈ ਵਿਭਾਗ ਦੇ ਇੰਸਪੈਕਟਰ ਨੂੰ ਜਾਣਕਾਰੀ ਦਿੱਤੀ ਗਈ ਤਾਂ ਉਹ ਮੌਕੇ ਤੇ ਤਾਂ ਪਹੁੰਚ ਗਏ, ਪਰ ਡਿਪੂ ਹੋਲਡਰ ਦਾ ਹੀ ਪੱਖ ਪੂਰਦੇ ਨਜ਼ਰ ਆਏ ਤੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਸੁਣੋ ਡਿਪੂ ਹੋਲਡਰ ਦਾ ਕਬੂਲਨਾਮਾ ਅਤੇ ਇੰਸਪੈਕਟਰਾਂ ਦੇ ਵੱਲੋਂ ਮਾਮਲੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਦੀ ਗੱਲਬਾਤ।
ਫਰਕ ਨਹੀਂ ਹੈਗਾ ਜੀ, ਤੋਲਣ ਲੱਗਾ ਪਾਈ ਅੱਧਾ ਕਿਲੋ ਘੱਟ ਪਾ ਦੀ ਹੈ।
ਜੇ ਮੰਨ ਲਓ, ਗੱਲ ਸੁਣ ਲਾ, ਜੇ ਤੇਰੇ ਕੰਡੇ 'ਚ ਵੀ ਕੋਈ ਫਰਕ, ਚਲੋ ਉਹ ਤਾਂ ਭਾਈ ਹੁਣ ਤਾਂ ਕਹੀ ਜਾਂਦੇ ਆ ਬਾਈ ਜੀ, ਬਾਈ ਪਾ
ਇਹ ਮੈਂ ਆਪਾਂ ਕੋਈ ਮੁੱਕਰ ਰਿਹਾ? ਮੈਂ ਇੱਕ ਮਿੰਟ, ਮੈਂ ਇੱਕ ਮੈਂ ਕਹਿ ਕਈਆਂ ਕਹਿ
ਇਹ ਤਾਂ ਜੀ ਆਪ ਹੀ ਕਹੀ ਜਾਂਦੇ ਵੀ ਅਸੀਂ ਕਰਦੇ ਆਂ,
ਪਾਈ ਅੱਧਾ ਕਿਲੋ ਘੱਟ ਉਲਟ ਪੁਲਟ ਹੋ ਜਾਂਦੀ ਬਸ।
ਉਹ ਵੀ ਨਹੀਂ ਹੋਣੀ ਚਾਹੀਦੀ।
ਉਲਟ ਪੁਲਟ ਕਰਦੇ ਆਂ।
ਚਲੋ ਅਗਰ ਨਹੀਂ, ਅਗਰ ਨਹੀਂ ਕੰਮ
ਉਹ ਵੀ ਜਿਨ੍ਹਾਂ ਦੀ ਹੋਈ ਹੈ ਉਹਨਾਂ ਦੀ ਸਾਈ ਸਹੀ ਕਰ ਦਿਓ।
ਹੁਣ ਆ ਤੁਹਾਡੇ ਸਾਹਮਣੇ ਕਹੀ ਜਾਂਦੇ ਜੀ।
ਪਾਈ ਅੱਧਾ ਕਿਲੋ ਘੱਟ ਜਾਂਦੀ, ਮੈਂ ਉਲਟ ਪੁਲਟ ਹੋ ਜਾਂਦੀ ਯਾਰ, ਮੈਂ ਕੰਡੇ ਤੇ ਇੱਕ ਦੂਜੇ ਦੇ
ਚਲੋ ਹੁਣ
ਭਾਈ ਆ
ਮੂੰਹ ਤੇ
ਹੁਣ ਨਹੀਂ,
ਅੰਕਲ, ਡੇਢ ਡੇਢ ਕਿਲੋ ਦਾ ਫਰਕ ਪਈ ਜਾਂਦਾ, ਕੰਡੇ ਦਾ ਥੋੜਾ ਨਾ ਫਰਕ ਹੁੰਦਾ ਜੀ, ਤਲਾ ਲੈਨੇ ਆਪਾਂ।
ਕੰਡੇ ਦਾ ਆਪਦਾ ਚੈੱਕ ਕਰ ਲਓ, ਠੀਕ ਹੈ ਜੀ?
ਚੱਲ ਕੋਈ ਨੀ, ਕਰ ਲਾਂਗੇ ਵੀਰੇ, ਚੱਲ।
ਤੇ ਜਿਹੜੇ ਵੀ ਜਿਹੜੀ ਵੀ ਹੈਗੀ ਹੈ ਸ਼ਿਕਾਇਤ ਉਹ ਪੂਰੀ ਕਰ ਦਿਓ, ਜੇ- ਜਿਹੜੀ ਵੀ
ਠਹਿਰ ਠਹਿਰ ਇੰਸਪੈਕਟਰ ਹੈ
ਨਹੀਂ, ਤੁਸੀਂ ਹੁਣ ਕੀ ਕਾਰਵਾਈ ਕਰੋਗੇ ਜੀ?
ਪੂਰੀ ਕਰ ਦਿਓ।
ਕੀ ਹੁਣ ਤੁਸੀਂ ਚੈੱਕ ਕਰੋਗੇ ਜਾਂ ਕੀ ਕਰੋਗੇ?
ਸਾਡਾ, ਤੁਹਾਡੀ ਕਣਕ ਘਟ ਜੇ ਮੈਂ ਜ਼ਿੰਮੇਵਾਰ।
ਜੇ ਕਿਸੇ ਦੇ ਘਟਦੀ ਹੈ ਤਾਂ ਪੂਰੀ ਕਰਵਾਉਂਦੇ ਹਾਂ ਨਹੀਂ ਇੱਥੇ।
ਆਪਾਂ ਚਾ ਨਹੀਂ, ਪੂਰੀ ਨਹੀਂ ਜੀ, ਜਿਹੜੀ ਇਹ ਮੰਨ ਲਓ ਹੁਣ ਤੱਕ ਕਰ ਚੁੱਕੇ, ਉਹਦਾ ਕੀ ਹੈ ਹੱਲ ਆ?
ਫਿਰ ਉਹ 'ਚ ਤੁਸੀਂ ਜ- ਸ਼ਿਕਾਇਤ ਕਰ ਦਿਓ ਜੀ ਰਿਟਰਨ, ਉਹ ਤਾਂ ਫਿਰ ਸ਼ਿਕਾਇਤ ਕਰੋ ਜੀ, ਫਿਰ ਉਹ ਤਾਂ ਰਿਟਰਨ 'ਚ
ਸ਼ਿਕਾਇਤ ਕਰਨੀ ਸੀ ਨਾ ਕੋਈ ਰਿਟਰਨ ਸਾਡੇ ਕੋਲ ਜਿਹੜੀ ਉਹ
ਤੁਸੀਂ ਹੁਣ ਕਿੱਥੇ ਤੁਹਾਡੀ ਕਣਕ ਨਾ ਘਟ ਜੇ ਮੈਂ ਜ਼ਿੰਮੇਵਾਰ।
ਸ਼ਿਕਾਇਤ ਹੋਊਗੀ, ਫੇਰ ਹੀ ਕਾਰਵਾਈ ਕਰਾਂਗੇ ਨਾ ਜੀ। ਵਰਬਲੀ ਨਹੀਂ ਨਾ ਆਪਾਂ ਕੁਛ ਕਰ ਸਕਦੇ,
ਪਾਈ ਅੱਧਾ ਕਿਲੋ ਦਾ ਯਾਰ।
ਹਾਂਜੀ,
ਵਰਬਲੀ ਨਹੀਂ ਨਾ ਕਰ ਸਕਦੇ। ਜੇ ਤੁਸੀਂ ਇਸ ਕੋ ਕੋਈ ਹੈਗੀ ਹੈ, ਮਤਲਬ ਤੁਹਾਡੀ ਕੋਈ ਕਮੀ ਹੈ, ਉਹ ਰਿਟਰਨ ਦੇ ਦਿਓ ਬਸ।
ਹਾਂ, ਰਿਟਰਨ ਦੇ ਦਿਓ, ਰਿਟਰਨ ਦੇ ਦਿਓ।
ਫਿਰ ਆਪਾਂ
ਰਿਟਰਨ ਤਾਂ ਦੇ ਦਿੰਨੇ ਆ, ਪਰ ਹੁਣ ਤੁਸੀਂ ਇੱਥੇ ਪਹੁੰਚੇ ਹੋ ਵੀ।
ਉਹ ਅਸੀਂ ਪਹੁੰਚੇ ਤਾਂ ਹੀ ਹੈ ਨਾ, ਜੇ ਕਿਸੇ ਦੀ ਕੋਈ ਸ਼ਿਕਾਇਤ ਹੈ ਉਹਨੂੰ ਅਸੀਂ ਮੌਕੇ ਤੇ ਦੂਰ ਕਰਾ ਰਹੇ ਹਾਂ ਨਾ।
ਹੂੰ ਨਹੀਂ, ਤੁਸੀਂ ਚੈੱਕ ਕਰੋ ਨਾ ਜੀ, ਤੁਹਾਡਾ ਕੰਮ ਆ, ਤੁਸੀਂ
ਨਾਲੇ ਕਣਕ।
ਉਹ ਫਿਰ ਉਹੀ ਉਹੀ ਤਾਂ ਕਹਿ ਰਿਹਾ ਨਾ, ਜੇ ਕਿਸੇ ਦੀ ਉਹੀ, ਜੇ ਹੁਣ ਮੰਨ ਲਓ ਇਹ ਤੁਸੀਂ ਹੋ ਜਾਂ ਆਹ ਮਾਤਾ ਕਹਿ ਰਹੀ ਹੈ, ਫਿਰ ਉਹਦਾ ਅਸੀਂ ਉਹੀ ਤਾਂ ਪੂਰੀ ਕਰਾ ਰਹੇ ਹਾਂ ਨਾ ਜੀ, ਉਹੀ ਤਾਂ ਅਸੀਂ ਕਰਨ ਆਏ ਹਾਂ।
ਚੈੱਕ ਕਰੋਗੇ ਫੇਰ ਹੀ ਹੈ ਨਾ ਜੀ। ਹੂੰ ਹੂੰ ਵੀ ਪੂਰੀ ਕਰਾਉਣਾ, ਮੰਨ ਲਓ ਹੱਲ ਹੋ ਚੁੱਕਿਆ ਇਹਦਾ ਹਨਾ, ਇਹੀ ਮੰਨ ਸਕਦੇ ਹਾਂ ਜਾਂ ਆਪਾਂ?
ਹੈਲੋ ਹੈਲੋ,
ਤੇ ਪੂਰੀ ਤਾਂ ਫਿਰ ਕਰਾਵਾਂਗੇ ਨਾ ਜੀ। ਹੁਣ ਜੇ ਮੰਨ ਲਓ ਕੋਈ
ਆ ਜਾ ਯਾਰ,
ਨਹੀਂ ਨਹੀਂ, ਜਿਹੜੀ ਮੰਨ ਲਓ
ਜੇ ਜੇ ਕੋਈ ਕਮੀ ਰਹਿ- ਕਮੀ ਹੈ, ਉਹਨੂੰ ਪੂਰਾ ਤਾਂ।
ਆ ਜਾ।
ਕਰਾਂਗੇ ਨਾ ਜੀ।
ਨਹੀਂ, ਜਿਹੜੀਆਂ ਹੁਣ ਤੱਕ ਮੰਨ ਲਓ ਇਹ ਕਣਕ ਕ।
ਉਹਦੀ ਕੋਈ ਰਿਟਰਨ ਸਾਡੇ ਕੋਲ ਆਊਗੀ ਤਾਂ ਅਸੀਂ ਕਰ ਦਿਆਂਗੇ ਨਾ, ਰਿਟਰਨ ਤਾਂ ਆਵੇ ਨਾ ਜੀ ਕੋਈ।
ਸਾਡੇ ਕੋਲ ਹਾਂ।
ਉਧਰ ਜਿਨ੍ਹਾਂ ਲਾਭਪਾਤਰੀਆਂ ਨੂੰ ਡਿਪੂ ਹੋਲਡਰਾਂ ਦੇ ਵੱਲੋਂ ਰਾਸ਼ਨ ਘੱਟ ਤੋਲ ਕੇ ਦਿੱਤਾ ਜਾ ਰਿਹਾ ਸੀ, ਉਹਨਾਂ ਦਾ ਕਹਿਣਾ ਹੈ ਕਿ ਡਿਪੂ ਹੋਲਡਰ ਇਹ ਕਾਰਾ ਕਾਫੀ ਲੰਮੇ ਸਮੇਂ ਤੋਂ ਕਰ ਰਿਹਾ ਹੈ।
ਜਿਹੜੀ ਕਣਕ ਘੱਟ ਕਿੰਨੀ ਦਿੱਤੀ ਗਈ ਤੁਹਾਨੂੰ?
ਡੇਢ ਕਿੱਲੋ ਪੁੱਤ।
ਕਿੰਨਾ ਟਾਈਮ ਹੋ ਗਿਆ?
ਇਹ ਹੋ ਗਿਆ, ਬਹੁਤ ਚਿਰ ਹੋ ਗਿਆ ਪੁੱਤ ਲੈਂਦਿਆਂ ਨੂੰ, ਹੁਣ ਵੀ ਘੱਟ ਦਿੱਤੀ ਹੈ।
ਕੱਲ੍ਹ ਵੀ ਘੱਟ ਦਿੱਤੀ ਗਈ?
ਹਾਂ, ਕੱਲ੍ਹ ਵੀ ਘੱਟ ਦਿੱਤੀ ਪੁੱਤ।
ਕਿਹਨਾਂ ਦਾ ਡਿਪੂ ਹੈ?
ਇਹ ਡੀਪੂ ਹੈ ਰਿਸ਼ੀ ਦਾ।
ਅਤੇ ਕਿਹੜੇ ਰੋਡ 'ਤੇ?
ਇਹ ਹੈਗਾ ਆਪਣੇ ਗੋਨਿਆਂ ਰੋਡ 'ਤੇ।
ਦੂਜੇ ਪਾਸੇ ਜਦੋਂ ਇਸ ਮਾਮਲੇ ਬਾਰੇ ਖੁਰਾਕ ਸਪਲਾਈ ਮਹਿਕਮੇ ਦੇ ਆਲਾ ਅਧਿਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਕੋਲ ਇਹ ਲਿਖਤੀ ਸ਼ਿਕਾਇਤ ਨਹੀਂ ਆਉਂਦੀ, ਉਦੋਂ ਤੱਕ ਇਹ ਕੋਈ ਕਾਰਵਾਈ ਨਹੀਂ ਕਰ ਸਕਦੇ, ਭਾਵੇਂ ਕਿ ਡਿਪੂ ਹੋਲਡਰ ਵੱਲੋਂ ਸ਼ਰੇਆਮ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਸੀ।
ਨਹੀਂ, ਉਸ 'ਤੇ ਕਾਰਵਾਈ ਕੋਈ ਨਹੀਂ ਬਣਦੀ ਸੀ ਜੀ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਸਾਰਾ ਕੁਝ ਦੇਖ ਲਿਆ ਕੰਡੇ ਦੇ।
ਨਹੀਂ, ਉਹਨਾਂ ਨੇ ਤਾੜਨਾ ਕਰਤੀ ਨਾ ਜੀ, ਕਹਿੰਦੇ ਅਸੀਂ ਡਿਪੂ ਹੋਲਡਰ ਨੂੰ ਤਾੜਨਾ ਕਰਤੀ ਉਦੋਂ ਮੌਕੇ 'ਤੇ ਭਾਈ ਵੀ ਕੋਈ ਕੰਪਲੇਂਟ ਨਹੀਂ ਹੋਣੀ ਚਾਹੀਦੀ ਕਿਸੇ ਵੀ ਚੀਜ਼ ਦੀ। ਕੋਈ ਗੱਲ ਹੈ, ਜੇ ਮੰਨ ਲਓ ਕਿਸੇ ਬਿਨੇਕਾਰ ਨੂੰ ਸੀਗਾ, ਜੇ ਕਿਸੇ ਕੋਲ ਕਣਕ ਘੱਟ ਸੀ, ਕਹਿੰਦੇ ਅਸੀਂ ਉਹ ਵੀ ਉਹਨੂੰ ਦਵਾਈ ਸੀ ਵੀ ਆਹ ਕਣਕ ਉਹ ਪੂਰੀ ਕਰਕੇ ਦੇ।
ਹੂੰ। ਨਹੀਂ, ਉਹਦਾ ਇਹ ਹੈ ਨਾ ਜੀ, ਉਹ ਇਹਨਾਂ ਦੀ ਤਾਂ ਕਾਰਵਾਈ ਇਹਨਾਂ ਨੇ ਕਰਨੀ ਬਣਦੀ ਸੀਗੀ। ਉਹ ਤਾਂ ਹੁਣ ਜੇਕਰ ਉਹਨਾਂ ਨੇ ਮੰਨ ਲਓ ਕਣਕ ਪੂਰੀ ਕਰਾਤੀ, ਉਸ ਚੀਜ਼ ਦਾ ਹੱਲ ਤਾਂ ਨਹੀਂ ਨਾ ਜੀ। ਪਤਾ ਨਹੀਂ ਕਿੰਨਿਆਂ ਨੂੰ ਕਣਕ ਉਹਨਾਂ ਨੇ।
ਨਹੀਂ, ਹੋਰ ਕਾਰਵਾਈ ਵੀਰ ਜੀ ਫਿਰ ਉਹੀ ਗੱਲ ਹੋ ਗਈ ਨਾ ਵੀ ਅਗਲਾ ਕੁਛ ਨਾ ਸਾਨੂੰ ਦੇ ਦੇ, ਰਿਟਰਨ ਦੇ ਦੇ, ਕੋਈ ਐਪਲੀਕੇਸ਼ਨ ਦੇ ਦੇ ਤਾਂ ਅਸੀਂ ਉਹਦੇ 'ਤੇ ਕਾਰਵਾਈ ਪਾ ਦਿੰਦੇ।
ਹੂੰ। ਹੂੰ ਰਿਟਰਨ ਦਾ ਤਾਂ ਇਹ ਹੁੰਦਾ ਨਾ ਜੀ, ਜਦੋਂ ਉਹਨਾਂ ਨੇ ਸਭ ਕੁਛ ਆਪ ਆ ਕੇ ਹੀ ਦੇਖ ਲਿਆ ਨਾ, ਜਦੋਂ ਸਾਰਾ ਕੁਛ ਉਹਨਾਂ ਨੇ ਆਪ ਹੀ ਚੈੱਕ ਕੀਤਾ।
ਵੀਰ ਜੀ, ਫਿਰ ਵੀ ਕਾਰਵਾਈ ਕਰਨ ਪਿੱਛੇ ਕੁਛ ਰਿਟਰਨ ਤਾਂ ਚਾਹੀਦਾ ਹੀ ਹੈ ਨਾ ਵੀਰੇ, ਇਹ ਤਾਂ ਤੁਸੀਂ ਵੀ ਸਮਝਦੇ ਹੋ। ਸਾਨੂੰ ਐਪਲੀਕੇਸ਼ਨ ਦੇ ਦਿੰਦੇ ਭਾਈ ਵੀ ਅਸੀਂ ਆਹ ਲਈ ਸੀ, ਸਾਨੂੰ ਜਾਣ ਬੁੱਝ ਕੇ ਨਹੀਂ ਘੱਟ ਦਿੱਤੀ, ਤਾਂ ਅਸੀਂ ਉਹਦੇ 'ਤੇ ਕਾਰਵਾਈ ਪਵਾ ਦਿੰਦੇ।
ਠੀਕ ਹੈ। ਠੀਕ ਹੈ ਜੀ। ਹੁਣ ਰਿਟਰਨ ਦੇ ਵਿੱਚ ਮਿਲੂਗਾ ਜੀ, ਫਿਰ ਕਾਰਵਾਈ ਹੋਊਗੀ ਜੀ।
ਹਾਂਜੀ। ਹੈਂ?
ਰਿਟਰਨ ਦੇ ਵਿੱਚ ਮਿਲੂਗਾ, ਫਿਰ ਕਾਰਵਾਈ ਹੋਊਗੀ।
ਉਹਨੂੰ ਮੌਕੇ 'ਤੇ ਤਾਂ ਉਹਨਾਂ ਨੂੰ ਮੌਕੇ 'ਤੇ ਤਾਂ ਉਹ ਕਹਿੰਦੇ ਅਸੀਂ ਤਾੜਨਾ ਕਰਤੀ ਜੀ ਡਿਪੂ ਹੋਲਡਰ ਨੂੰ, ਕਹਿੰਦੇ ਕੋਈ ਕੰਪਲੇਂਟ ਨਹੀਂ ਆਉਣ ਦੇਵਾਂਗੇ। ਕਹਿੰਦੇ ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਇਹਦੇ 'ਤੇ ਕੋਈ ਨਾ ਕੋਈ ਸਾਡੇ ਨੂੰ ਵੀ ਆਹ ਜਿਹੜਾ ਕੰਜ਼ਿਊਮਰ ਉਹ ਸੈਟਿਸਫਾਈਡ ਨਹੀਂ ਆ, ਤਾਂ ਉਹ ਐਪਲੀਕੇਸ਼ਨ ਦੇ ਦੇ, ਫਿਰ ਅਸੀਂ ਕਾਰਵਾਈ ਕਰ ਦਿਆਂਗੇ ਉਹ 'ਤੇ।
ਸੋ ਗਰੀਬਾਂ ਨੂੰ ਦਿੱਤੇ ਜਾਂਦੇ ਰਾਸ਼ਨ ਦੀ ਲੁੱਟ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਪਰ ਮਾਮਲੇ ਦੀ ਵੀਡੀਓ ਸਾਹਮਣੇ ਆਉਣ ਦੇ ਬਾਵਜੂਦ ਖੁਰਾਕ ਸਪਲਾਈ ਮਹਿਕਮੇ ਦੇ ਇੰਸਪੈਕਟਰਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੋਈ ਕਾਰਵਾਈ ਨਾ ਕਰਨਾ ਅਤੇ ਉੱਚ ਅਧਿਕਾਰੀ ਦੇ ਵੱਲੋਂ ਮਾਮਲੇ ਦੇ ਵਿੱਚ ਲਿਖਤੀ ਸ਼ਿਕਾਇਤ ਦੀ ਮੰਗ ਕਰਨਾ ਮਹਿਕਮੇ ਦੀ ਕਾਰਗੁਜ਼ਾਰੀ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਦਾ ਹੈ। Buta Singh, P T C news, Muktsar Sahib.